ਅਮਰੀਕਾ ਦੇ ਇੱਕ ਆਰਟਿਸਟ ਨੇ ਉਸ ਸਮੇਂ ਕਮਾਲ ਕਰ ਦਿੱਤੀ ਜਦੋਂ ਉਸਨੇ ਇੱਕ ਵਿਸ਼ੇਸ਼ ਟੈਕਨੀਕ ਦੇ ਨਾਲ ਇੱਕ ਹੀ ਹੱਥ ਨਾਲ ਦੋ ਅਲੱਗ-ਅਲੱਗ ਪੈਨਾਂ ਦੇ ਨਾਲ ਦੋ ਪਿਕਚਰ ਬਣਾ ਕੇ ਇਤਿਹਾਸ ਰਚ ਦਿੱਤਾ ਅਤੇ ਨਾਲ ਹੀ ਚੈਲੰਜ ਕੀਤਾ ਵੀ ਕੋਈ ਇਸ ਤਰ੍ਹਾਂ ਕਰਕੇ ਦਿਖਾਵੇ। ਇਹ ਚੈਲੰਜ ਨਰੁਲ ਨਾਮ ਦੇ ਲੜਕੇ, ਜੋ ਵੈਸਟ ਬੰਗਾਲ ਦਾ, ਉਸਨੇ ਐਕਸੈਪਟ ਕਰ ਲਿੱਤਾ ਔਰ ਇੱਕ ਨਾਲ ਦੇ ਹੀ ਚਾਰ ਪਿਕਚਰ ਬਣਾ ਕੇ ਰੱਖ ਦਿੱਤੀਆਂ ਔਰ ਚਾਰੋਂ ਪਿਕਚਰ ਭਾਰਤੀ ਅਜਿਹੇ ਹੀਰੋਜ਼ ਦੀ ਹੈ ਜਿਸ ਨੂੰ ਦੇਖ ਕੇ ਦਿਲ ਖੁਸ਼ ਹੋ ਜਾਏਗਾ। ਔਰ ਇਸ ਚੈਲੰਜ ਨੂੰ ਅਮਰੀਕਾ ਨੇ ਵੀ ਲੋਹਾ ਮੰਨਿਆ ਔਰ ਵਾਕਿਆ ਵਿੱਚ ਹੀ ਕਿਹਾ ਕਿ ਇਹ ਚੈਲੰਜ ਸਿਰਫ ਭਾਰਤੀਆਂ ਦੇ ਵਿੱਚ ਹੀ ਹੋ ਸਕਦੇ ਨੇ। ਨਰੁਲ ਨਾਮ ਦੇ ਇਸ ਲੜਕੇ ਨੇ, ਜੋ ਵੈਸਟ ਬੰਗਾਲ ਦਾ ਰਹਿਣ ਵਾਲਾ ਹੈ, ਇਸ ਟੈਕਨੀਕ ਨੂੰ ਕਰਦੇ ਹੋਏ ਜੋ ਇੱਕ ਟਾਈਪਰਾਈਟਰ ਦੀ ਤਰ੍ਹਾਂ ਚੱਲਣ ਵਾਲੇ ਇਸ ਪੈਨ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਚਲਾ ਕੇ ਔਰ ਅਲੱਗ-ਅਲੱਗ ਪਿਕਚਰ ਇੱਕੋ ਟਾਈਮ ਤੇ ਅਲੱਗ-ਅਲੱਗ ਕਲਰ ਦੇ ਵਿੱਚ ਬਣਾ ਕੇ ਇਤਿਹਾਸ ਰਚਿਆ। ਜਦੋਂ ਤੁਸੀਂ ਇਹ ਪਿਕਚਰ ਬਣੀ ਦੇਖੋਗੇ ਤਾਂ ਤੁਹਾਨੂੰ ਵੀ ਆਪਣੇ ਭਾਰਤੀਆ ਹੋਣ ਤੇ ਗਰਵ ਮਹਿਸੂਸ ਹੋਏਗਾ, ਕਿਉਂਕਿ ਇਹ ਇਸ ਤਰ੍ਹਾਂ ਦੀ ਟੈਕਨੀਕ ਅੱਜ ਤੋਂ ਪਹਿਲਾਂ ਕੋਈ ਵੀ ਦੋ ਤੋਂ ਵੱਧ ਪਿਕਚਰ ਬਣਾ ਕੇ ਨਹੀਂ ਬਣਾ ਸਕਿਆ ਸੀ। ਲੇਕਿਨ ਭਾਰਤੀ ਨਰੁਲ ਨਾਮ ਦੇ ਲੜਕੇ ਨੇ, ਵੈਸਟ ਬੰਗਾਲ ਦੇ ਇਸ ਲੜਕੇ ਨੇ, ਜਿਸ ਨੂੰ ਇਹ ਤਕਨੀਕ ਦੇ ਨਾਲ ਚਾਰ ਅਲੱਗ-ਅਲੱਗ ਪਿਕਚਰ ਬਣਾਈਆਂ, ਉਹ ਵੀ ਭਾਰਤੀ ਹੀਰੋਜ਼ ਦੀਆਂ। ਤੁਸੀਂ ਦੇਖੋ ਕਿਸ ਤਰ੍ਹਾਂ ਬਾਲਾਂ ਦਾ ਕਲਰ, ਹਰ ਇੱਕ ਚੀਜ਼, ਡਿਜ਼ਾਈਨ, ਸਟਾਈਲ ਇੱਕੋ ਟਾਈਮ ਤੇ ਅਲੱਗ-ਅਲੱਗ ਬਣਾਉਣਾ, ਇਸ ਬਾਰੇ ਸੋਚਣਾ ਵੀ ਮੁਸ਼ਕਿਲ ਹੈ। ਲੇਕਿਨ ਇਸ ਨੂੰ ਕਰਨ ਲਈ ਕਿੰਨਾ ਟਾਈਮ ਔਰ ਕਿੰਨੀ ਮਿਹਨਤ ਲੱਗੀ ਹੋਏਗੀ, ਇਹ ਆਪ ਸੋਚ ਵੀ ਨਹੀਂ ਸਕਦੇ। ਨਰੁਲ ਨਾਮ ਦੇ ਇਸ ਲੜਕੇ ਨੂੰ ਜਦੋਂ ਮੈਂ ਪੁੱਛਿਆ ਵੀ ਤੂੰ ਕਿਸ ਤਰ੍ਹਾਂ ਕਰ ਲੈਂਦਾ, ਤਾਂ ਉਸਨੇ ਮੈਨੂੰ ਦੱਸਿਆ ਕਿ ਸਰ, ਮੈਨੂੰ ਇਸ ਦੇ ਲਈ ਬਹੁਤ ਮਿਹਨਤ ਲੱਗੀ। ਜਦੋਂ ਇੱਕ ਅਮਰੀਕਨ ਕਰ ਸਕਦਾ ਸੀ ਤਾਂ ਇੰਡੀਅਨ ਕਿਉਂ ਨਹੀਂ? ਤਾਂ ਮੈਂ ਇਸ ਤਕਨੀਕ ਨੂੰ ਕਰਨ ਦੇ ਲਈ ਦਿਨ ਰਾਤ ਇੱਕ ਕੀਤਾ ਔਰ ਮੈਂ ਸਭ ਤੋਂ ਪਹਿਲਾਂ ਇੱਕ ਫੋਟੋ, ਫਿਰ ਦੋ, ਫਿਰ ਤਿੰਨ, ਜਦੋਂ ਮੈਂ ਚਾਰ ਬਣਾ ਕੇ ਪੇਸ਼ ਕੀਤੀਆਂ ਤਾਂ ਅਮਰੀਕਾ ਦਾ ਉਹ ਆਰਟਿਸਟ ਵੀ ਇਸ ਦੇ ਸਾਹਮਣੇ ਝੁੱਕ ਕੇ ਖੜਾ ਹੋ ਗਿਆ ਔਰ ਕਹਿਣ ਲੱਗਿਆ, ਜੋ ਨਰੁਲ ਨੇ ਕਰ ਦਿੱਤਾ, ਸ਼ਾਇਦ ਉਹ ਅੱਜ ਤੋਂ ਬਾਅਦ ਹੋਰ ਕੋਈ ਵੀ ਨਹੀਂ ਕਰ ਪਾਏਗਾ, ਕਿਉਂਕਿ ਇੱਕੋ ਸਾਥ ਚਾਰ ਭਾਰਤੀ ਹੀਰੋਜ਼ ਜੋ ਆਪਣੇ ਬੈਸਟ ਹੀਰੋਜ਼ ਨੇ, ਜਿਨ੍ਹਾਂ ਵਿੱਚੋਂ ਮੇਰਾ ਇੱਕ ਫੇਵਰਟ, ਜਿਸ ਦਾ ਮੈਂ ਬਹੁਤ ਵੱਡਾ ਫੈਨ ਆ, ਭਗਤ ਸਿੰਘ, ਸਰਦਾਰ ਭਗਤ ਸਿੰਘ ਦੀ ਫੋਟੋ ਬਣਾਈ, ਨਾਲ ਇਸ ਸਮੇਂ ਦਾ ਜੋ ਮੇਨ ਹੀਰੋ ਬਣਿਆ ਹੋਇਆ ਸੋਨੂ ਸੂਦ ਦੀ ਵੀਡੀਓ ਬਣਾਈ ਔਰ ਨਾਲ ਹੀ ਅਬਦੁਲ ਕਲਾਮ ਦੀ ਇੱਕ ਫੋਟੋ ਬਣਾਈ ਗਈ। ਔਰ ਜਦੋਂ ਇਸ ਨੂੰ ਦੇਖੋਗੇ ਤਾਂ ਤੁਹਾਡੇ ਮੂੰਹ ਦੇ ਵਿੱਚੋਂ ਵੀ ਨਿਕਲੇਗਾ ਵੀ ਹਾਂ, ਸਾਨੂੰ ਆਪਣੇ ਭਾਰਤੀਆ ਹੋਣ ਤੇ ਗਰਵ ਮਹਿਸੂਸ ਹੋ ਰਿਹਾ ਹੈ। ਨਰੁਲ ਨਾਮ ਦੇ ਇਸ ਲੜਕੇ ਨੂੰ ਜਰੂਰ ਤੁਸੀਂ ਲਾਈਕ ਕਰੋ। ਉਸ ਦਾ ਇੱਕ ਪੇਜ ਵੀ ਹੈ ਫੇਸਬੁੱਕ, YouTube ਦੇ ਉੱਪਰ, ਉਸ ਨੂੰ ਵੀ ਜਰੂਰ ਤੁਸੀਂ ਕਰੋ। ਮੈਂ ਇਸ ਦੇ ਉੱਪਰ ਉਸ ਦਾ ਲਿੰਕ ਵੀ ਦੇਵਾਂਗਾ। ਔਰ ਅਬਦੁਲ ਕਲਾਮ, ਸੋਨੂ ਸੂਦ, ਭਗਤ ਸਿੰਘ ਔਰ ਵਿਕਰਮ ਬੱਤਰਾ ਦੀ ਇਸ ਤਕਨੀਕ ਦੇ ਨਾਲ ਬਣਾਈ ਗਈ ਇਹ ਪਿਕਚਰ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਵੀ ਕਮੈਂਟ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ, ਕਿਉਂਕਿ ਇਹ ਟੈਕਨੀਕ ਵਾਕਈ ਲਾਜਵਾਬ ਹੈ, ਜੋ ਮੈਨੂੰ ਤਾਂ ਅਜੇ ਤੱਕ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ। ਆਪਾਂ ਸੋਚ ਵੀ ਨਹੀਂ ਸਕਦੇ ਕਿ ਇੱਕ ਇਨਸਾਨ ਇੱਕ ਹੱਥ ਦੇ ਨਾਲ ਅਲੱਗ-ਅਲੱਗ ਚਾਰ ਤਸਵੀਰਾਂ ਕਿਸ ਤਰ੍ਹਾਂ ਬਣਾ ਸਕਦਾ ਹੈ। ਤਾਂ ਤੁਹਾਨੂੰ ਕਿਸ